ਬਹੁਤ ਗੰਭੀਰ ਬਹਿਸ ਚੱਲ ਰਹੀ ਹੈ, ਲੋੜ ਵੀ ਸੀ, it's a need of hour, ਇਹ ਸਮੇਂ ਦੀ ਲੋੜ ਹੈ। ਬਹੁਤ ਸਾਰੇ ਮੇਰੇ ਵਿਰੋਧੀ ਧਿਰ ਦੇ ਸਾਥੀਆਂ ਨੇ ਬੋਲਿਆ, ਕਈਆਂ ਨੇ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ। ਅਯਾਲੀ ਸਾਹਿਬ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ, ਕਿਉਂਕਿ ਖੁਦ ਕੋਲੋਨਾਈਜ਼ਰ ਨੇ, ਉਹ ਇਸ ਕਿੱਤੇ ਨਾਲ ਸੰਬੰਧਿਤ ਨੇ। ਕੋਈ ਵੀ ਕਿੱਤਾ ਕਰ ਸਕਦਾ ਕੋਈ ਵੀ ਬੰਦਾ, ਕੋਈ ਮਾੜਾ ਕੰਮ ਨਹੀਂ। ਕੱਲ੍ਹ ਨੂੰ ਕੋਈ ਟਰਾਂਸਪੋਰਟ ਦਾ ਬਿੱਲ ਆਵੇ ਤਾਂ ਅਕਾਲੀ ਦਲ ਨਾ ਬੋਲੇ ਫਿਰ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਵੀ ਤਾਂ ਟਰਾਂਸਪੋਰਟ ਦੇ ਵਿੱਚ ਨੇ, ਉਹਨਾਂ ਨੂੰ ਸੁਝਾਅ ਦੇਣਾ ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ, ਰੂਟ ਕਿੰਨੇ ਹੋਣੇ ਚਾਹੀਦੇ ਆ, ਤੀਹ ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ ਤੀਹ ਤੀਹ ਕਰਕੇ ਫਿਰ ਕਿਵੇਂ ਅਬੋਹਰ ਤੋਂ ਪਠਾਨਕੋਟ ਲੈ ਕੇ ਜਾਣਾ, ਉਹ ਉਹਨਾਂ ਦਾ ਕੰਮ ਹੈ। ਬੜਾ ਬੜੀ ਬੜੇ ਵਧੀਆ। ਸਪੀਕਰ ਸਾਹਿਬ, ਐਨਓਸੀ ਬਸ ਇੰਨਾ ਕੁ, ਇਹ 'ਚ ਜੋ ਮਰਜ਼ੀ ਬੋਲੀ ਜਾਓ, ਮੁੱਖ ਬਿੰਦੂ, ਪਾਪਰਾ ਐਕਟ, ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ, ਮੇਰਾ ਬਾਪੂ ਰਿਟਾਇਰ ਹੋਇਆ ਸੀਗਾ, ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ, ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ। ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਸ਼ਹਿ ਨਾਲ ਸੀ ਬੰਦਾ, ਉਹ ਕਲੋਨੀ ਕੱਟ ਕੇ ਚਲਾ ਗਿਆ ਜੀ। ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤਾਂ ਕਲੋਨੀ ਇਲੀਗਲ ਹੈ। ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ, ਕਹਿੰਦੇ ਕਲੋਨੀ ਇਲੀਗਲ ਹੈ। ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ। ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ, ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ, ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ। ਫਿਰ ਬੰਦੇ ਨਾਲ ਗੱਲ ਕਰੋ, ਉਹ ਬੰਦਾ ਕੀ ਕਰਦਾ ਸੀਗਾ ਜੀ, ਮੇਰੇ ਕੋਲ ਰਿਕਾਰਡ ਪਿਆ, ਉਹ ਬੰਦਾ ਲੀਡਰਾਂ ਦੇ ਗਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ। ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਇਹਨਾਂ ਨੂੰ ਵੀ ਪਤਾ ਹੀ ਹੈ ਵੀ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ, ਕਿਵੇਂ ਐ ਕਿਵੇਂ ਹੋ ਗਈ ਲੀਗਲ, ਅਸੀਂ ਕਰਾ ਦਾਂਗੇ ਲੀਗਲ। ਐ ਕੰਮ ਚੱਲਦਾ ਰਿਹਾ ਜਨਾਬ।
ਮੇਰੇ ਕੋਲੇ ਤਿੰਨ, ਮੈਂ ਜਦੋਂ ਇਹ ਫੈਸਲਾ ਕਰਨਾ ਸੀ, ਮੈਂ ਕੋਈ ਐ ਕੋਈ ਮੈਂ ਬੱਚਾ ਨਹੀਂ ਹੈਗਾ, ਮੈਂ ਤਿੰਨ ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ, ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ TOP 5 ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਐਵੇਂ ਨਾ ਸਮਝਿਆ ਕਰੋ, ਉਹ ਤੂੰ ਚੱਲ ਓਏ, ਤੂੰ ਕੀ ਓਏ ਹੈ। ਇਹ ਤੁਹਾਡੀਆਂ ਆਪਣੀਆਂ, ਚਲੋ ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ। ਚੇਅਰ।
ਜਿਹੜੇ ਨਹੀਂ ਬਣ ਸਕੇ, ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ।